ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਪਿਆਪੀ ਵਿਰਸਾ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣੀ ਆ ਜੋ ਕਿ ਪੁਰਾਣੇ ਢੇੜਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ ਸੋ ਉਹ ਚੀਜ਼ ਗਰਮੀਆਂ ਦੇ ਦਿਨਾਂ ਵਿੱਚ ਵਰਤੀ ਜਾਂਦੀ ਦੀ ਤੇ ਅੱਜ ਮੈਂ ਤੁਹਾਨੂੰ ਉਹ ਚੀਜ਼ ਦਿਖਾਉਣ ਲੱਗਿਆ ਸੋ ਚਲੋ ਫਿਰ ਦੇਖੋ ਜੀ ਉਹ ਪੁਰਾਣੀ ਚੀਜ਼ ਇਹ ਚੀਜ਼ ਆ ਜੀ ਟੇਬਲ ਫੈਨ ਪੱਖਾ ਪੁਰਾਣੇ ਵੇੜਿਆਂ ਵਿੱਚ ਇਹ ਪੱਖੇ ਦੀ ਬਹੁਤ ਜ਼ਿਆਦਾ ਵਰਤੋਂ ਕੀਤੀ ਜਾਂਦੇ ਦੀ ਇਹਨੂੰ ਟੇਬਲ ਫੈਨ ਕਹਿੰਦੇ ਨੇ ਇਹ ਟੇਬਲ ਦੇ ਉੱਤੇ ਰੱਖ ਕੇ ਚਲਾਇਆ ਜਾਂਦਾ ਵੀ ਇਸ ਕਰਕੇ ਇਹਨੂੰ ਟੇਬਲ ਫੈਨ ਕਹਿੰਦੇ ਨੇ ਇਹਦੀ ਹਵਾ ਕਈ ਜਾਣਿਆਂ ਤੋਂ ਕਰ ਪਹੁੰਚ ਜਾਂਦੀ ਦੀ ਕਿਉਂਕਿ ਇਹ ਪੱਖਾ ਪਰੋਂ ਘੁੰਮਦਾ ਹੁੰਦਾ ਸੀ ਆ ਦੇਖੋ ਇਸ ਤਰ੍ਹਾਂ ਇਸ ਇਦਾਂ ਇਹ ਪੱਖਾ ਇਸ ਤਰ੍ਹਾਂ ਘੁੰਮਦਾ ਹੁੰਦਾ ਸੀ ਇਸ ਕਰਕੇ ਕਈ ਜਾਣਿਆਂ ਨੂੰ ਇਹਦੀ ਹਵਾ ਲੜੀ ਜਾਂਦੀ ਦੀ ਤੇ ਥੱਲੇ ਇੱਕ ਰੈਗੂਲੇਟਰ ਹੁੰਦਾ ਸੀ ਜੀ ਤੋਂ ਇਹਨੂੰ ਪੱਖੇ ਨੂੰ ਤੇਜ਼ ਹੌਲੀ ਕੀਤਾ ਜਾਂਦਾ ਸੀ ਸੋ ਕੁਝ ਘਰਾਂ ਨੂੰ ਛੱਡ ਕੇ ਇਹ ਬਹੁਤੇ ਘਰਾਂ ਵਿੱਚ ਇਹ ਪੱਖਾ ਮੌਜੂਦ ਹੁੰਦਾ ਸੀ ਕਿਉਂਕਿ ਉਦੋਂ ਨਾਲ ਦਾ ਰੰਬੇ ਪੱਖੇ ਆਏ ਸੀ ਇਹਨੂੰ ਦਾਤੀ ਫਰਾ ਪੱਖਾ ਕਹਿੰਦੇ ਨੇ ਤੇ ਨਾਹੀਂ ਅੱਜਕੱਲ੍ਹ ਵਾਂਗੂੰ ਉਦੋਂ ਏਸੀ ਹੁੰਦੇ ਦੀ ਉਦੋਂ ਇਹੀ ਪੱਖੇ ਏਸੀ ਹੁੰਦੇ ਦੀ ਤੇ ਜਾਂ ਫਿਰ ਸੱਤਾਂ ਵਾਲੇ ਪੱਖੇ ਹੁੰਦੇ ਸੀ ਗਰਮੀਆਂ ਵਿੱਚ ਇਹਨਾਂ ਪੱਖਿਆਂ ਦੀ ਸਭ ਤੋਂ ਵੱਧ ਵਰਤੋਂ ਕੀਤੀ ਜਾਂਦੀ ਸੀ। ਸੋ ਅੱਜਕੱਲ ਇਹ ਪੱਖੇ ਹੌਲੀ-ਹੌਲੀ ਘਰਾਂ ਵਿੱਚੋਂ ਲੋਪ ਹੋ ਰਹੇ ਨੇ। ਕੋਈ ਕਾਮਾ ਕਰ ਹੀ ਹੋਵੇਗਾ ਜਿਸ ਘਰ ਇਹ ਟੇਬਲ ਫੈਨ ਦੇਖੋ ਨੂੰ ਮਿਲਦਾ ਹੋਵੇਗਾ ਸੋ ਇਹ ਪੱਖੇ ਵੀ ਬਰਾਸਤੀ ਮਿਊਜ਼ੀਅਮਾਂ ਦਾ ਸ਼ਿੰਗਾਰ ਬਣ ਗਏ ਨੇ ਤੇ ਘਰਾں ਵਿੱਚੋਂ ਅਲੋਪ ਹੋ ਗਏ ਨੇ ਸੋ ਜਿਹੜਾ ਇਹ ਪੱਖਾ ਇਹ ਪੱਖਾ ਵੀ ਮੈਂ ਆਪਣੇ ਬਾਈ ਆਨੰਦ ਸਿੰਘ ਬੜੈਜ ਬਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਮੈਂ ਇਹ ਪੱਖਾ ਦਿਖਾ ਸਕਾਂ ਤੇ ਉਹਨਾਂ ਨੂੰ ਇਸ ਪੱਖੇ ਬਾਰੇ ਜਾਣਕਾਰੀ ਦੇ ਸਕਾਂ ਸੋ ਬਹੁਤ ਹੀ ਵਜਨਦਾਰ ਇਹ ਪੱਖੇ ਹੁੰਦੇ ਸੀ ਅੱਜ ਕੱਲ ਤਾਂ ਬਹੁਤ ਹਲਕੇ ਪੱਖੇ ਆਉਂਦੇ ਨੇ ਪਰ ਉਦੋਂ ਇਹ ਪੱਖੇ ਬਹੁਤ ਹੀ ਭਜਨਦਾਰ ਹੁੰਦੇ ਸੀ ਤੇ ਛੇਤੀ ਕਦੇ ਖਰਾਬ ਵੀ ਨਹੀਂ ਸੀ ਹੁੰਦੇ ਤੋ ਅੱਜ ਮੈਂ ਤੁਹਾਨੂੰ ਇਹ ਹੀ ਪੁਰਾਣੀ ਚੀਜ਼ ਦਿਖਾਉਣੀ ਦੀ ਜੋ ਕਿ ਪੁਰਾਣੇ ਵੇਲੇਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਦੀ ਆਉਣ ਵਾਲੇ ਬਲੌਗਾਂ ਵਿੱਚ ਹੋਰ ਤੁਹਾਨੂੰ ਪੁਰਾਣੀਆਂ ਚੀਜ਼ਾਂ ਦਿਖਾਉਂਦਾ ਰਹਾਂਗਾ ਜੋ ਪੁਰਾਣੇ ਵੇਲੇਆਂ ਵਿੱਚ ਵਰਤੀਆਂ ਜਾਂਦੀਆਂ ਦੀ ਸੋ ਆਉਣ ਵਾਲੇ ਬਲੌਗਾਂ ਨੂੰ ਵੀ ਦੇਖਦੇ ਰਹਿਣਾ ਤੇ ਲਾਈਕ ਸ਼ੇਅਰ ਤੇ ਕਮੈਂਟ ਵੀ ਕਰਦੇ ਰਹਿਣਾ ਜੀ ਸੋ ਅੱਜ ਲਈ ਇੰਨਾ ਹੀ ਕਿਸੇ ਦਿਨ ਹੋਰ ਪੜਾਣੀ ਜੀ ਲੈ ਕੇ ਫੇਰ ਆ ਜਾਵਾਂ ਹਾਜ਼ਰ ਹੋਵਾਂਗਾ ਉਦੋਂ ਤੱਕ ਲਈ ਰੱਬ ਰੱਖਾ ਸ਼ੁਕਰੀਆ ਧੰਨਵਾਦ ਜੀ